ਪੰਜਾਬੀ ਇੰਡਸਟਰੀ 'ਚ ਬਹੁਤ ਸਾਰੇ ਲੋਕਾਂ ਨੇ ਨਾਮ ਬਣਾਇਆ ਤੇ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਇਆ। Tania, ਜੋ ਕਿ ਜਮਸ਼ੇਦਪੁਰ ਝਾਰਖੰਡ ਦੀ ਰਹਿਣ ਵਾਲੀ ਏ ਤੇ Ammy virk ਨਾਲ ਆਈ ਪੰਜਾਬੀ ਮੂਵੀ ਸੁਫਨਾ ਤੇ ਕਿਸਮਤ ਨਾਲ ਬਹੁਤ ਜ਼ਿਆਦਾ ਫੇਮਸ ਹੋ ਗਈ। ਹਰ ਪੰਜਾਬੀ ਦੇ ਦਿਲ ਤੇ Tania ਰਾਜ ਕਰਨ ਲੱਗੀ। ਪਰ ਹਾਲ ਹੀ ਵਿੱਚ ਨਾ ਕੁਝ ਦਿਨਾਂ ਤੋਂ ਇੱਕ ਵੀਡੀਓ ਕਲਿੱਪ Tania ਦਾ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ ਤੇ ਲੋਕ Tania ਦੀ ਬਹੁਤ ਜ਼ਿਆਦਾ ਨਿੰਦਾ ਕਰਦੇ ਪਏ ਆ ਕਿ Tania ਬਹੁਤ ਹੀ ਗਲਤ ਸਿੱਖਿਆ ਦੇ ਰਹੀ ਆ ਅੱਜ ਕੱਲ ਦੇ ਜਵਾਕਾਂ ਨੂੰ। ਜੀ ਹਾਂ, Tania ਦਾ ਇੱਕ ਪੋਡਕਾਸਟ ਹੋਇਆ ਸਰਦਾਰ ਇਜ਼ ਟੇਕ ਵਾਲੇ ਬਾਈ ਦੇ ਨਾਲ, ਜਿਸ ਵਿੱਚ Tania ਨੇ ਆਜ਼ਾਦੀ ਦੀ ਗੱਲ ਕੀਤੀ। ਉਸ ਨੇ ਦੱਸਿਆ, ਤੁਸੀਂ ਜਵਾਬਦੇਹ ਹੋ ਆਪਣੇ ਪੇਰੈਂਟਸ ਨੂੰ ਜਾਂ ਆਪਣੇ ਜੀਵਨ ਸਾਥੀ ਨੂੰ ਜੋ ਤੁਹਾਡੀ ਜ਼ਿੰਦਗੀ 'ਚ ਤੁਹਾਡਾ ਸਾਥ ਦੇ ਰਿਹਾ ਹੈ। ਉਹਨਾਂ ਤੋਂ ਇਲਾਵਾ ਤੁਸੀਂ ਕਿਸੇ ਨੂੰ ਵੀ ਕੋਈ ਜਵਾਬਦੇਹ ਨਹੀਂ ਹੋ। ਤੁਹਾਨੂੰ ਲੋੜ ਨਹੀਂ ਹੈ ਕਿਸੇ ਨੂੰ ਕੁਝ ਦੱਸਣ ਦੀ ਕਿ ਤੁਸੀਂ ਕਿਸ ਤਰ੍ਹਾਂ ਸਕਸੈਸ ਪ੍ਰਾਪਤ ਕੀਤਾ, ਤੁਸੀਂ ਜ਼ਿੰਦਗੀ 'ਚ ਕੀ ਕਰ ਰਹੇ ਹੋ, ਕੀ ਠੋਕਰਾਂ ਖਾਧੀਆਂ। ਕਿਸੇ ਨੂੰ ਕੋਈ ਲੋੜ ਨਹੀਂ ਹੈ ਦੱਸਣ ਦੀ। ਫਿਰ ਉਹ ਇੱਕ ਐਗਜ਼ਾਮਪਲ ਦਿੰਦੀ ਹੈ ਕਿ ਮੈਂ ਇੱਕ ਬੁੱਕ ਰੀਡ ਕੀਤੀ ਸੀ ਜਿਸ ਵਿੱਚ ਇੱਕ ਫੋਰਨਰ ਲੇਡੀ, ਜੀ ਹਾਂ, ਇੱਕ ਗੋਰੀ ਬੀਬੀ ਆਪਣੀ ਕੁੜੀ ਨੂੰ ਕਹਿੰਦੀ ਏ ਕਿ ਪੁੱਤ ਜਾ ਘੁੰਮ, ਦੁਨੀਆ ਦੀ ਐਸ਼ ਕਰ, ਘੁੰਮ ਕੇ ਦੇਖ ਦੁਨੀਆ, ਤੇ ਨਾਲ ਹੀ ਉਹਨੂੰ ਕੰਟਰਾਸੈਪਟਿਵ ਪਿਲਸ ਦੇ ਕੇ ਭੇਜਦੀ ਆ, ਜੀ ਹਾਂ, ਗਰਭ ਨਿਰੋਧਕ ਗੋਲੀਆਂ, ਕਿ ਜੇ ਤੂੰ ਪ੍ਰੈਗਨੈਂਟ ਹੋ ਗਈ ਵੀ ਆਹ ਗੋਲੀਆਂ ਖਾ ਲਈਂ, ਕਿਉਂਕਿ ਜ਼ਿੰਦਗੀ 'ਚ ਕਈ ਐਕਸੀਡੈਂਟ ਹੋ ਜਾਂਦੇ ਆ, ਪਰ ਤੂੰ ਟੈਨਸ਼ਨ ਨਹੀਂ ਲੈਣੀ, ਪਰਵਾਹ ਨਹੀਂ ਕਰਨੀ।
ਇੱਕ ਕਿਤਾਬ ਪੜ੍ਹੀ ਸੀ, ਆਜ਼ਾਦੀ ਮੇਰੀ ਜਾਨ। ਉਹਦੇ 'ਚ ਇੱਕ ਕਨਸੈਪਟ ਸੀ ਵੀ ਉਹ ਕੁੜੀ ਕਿਤੇ ਜਾਂਦੀ ਹੈ, ਮੈਨੂੰ ਹੁਣ ਪਤਾ ਨਹੀਂ ਸ਼ੇਅਰ ਕਰਨਾ ਚਾਹੀਦਾ ਕਿ ਨਹੀਂ, ਬਟ ਉੱਥੇ ਇੱਕ ਫੋਰਨਰ ਹੁੰਦੀ ਹੈ ਜਿਨ੍ਹਾਂ ਨੇ ਕਿਹਾ ਹੁੰਦਾ ਹੈ ਕਿ, ਐਨੀਵੇਜ਼, ਉਹਨੇ ਆਪਣੀ ਬੇਟੀ ਨੂੰ ਕੰਟਰਾਸੈਪਟਿਵ ਪਿਲਸ ਦੇ ਕੇ ਭੇਜੀਆਂ ਹੁੰਦੀ, ਉਹਦੇ ਬੈਗ 'ਚ ਹੁੰਦੀ ਹੈ, ਤੇ ਉਹਦੀ ਫਰੈਂਡ ਉਹਨੂੰ ਪੁੱਛਦੀ ਹੈ ਕਿ ਇਹ ਕੀ? ਉਹ ਕਹਿੰਦੀ, ਮੇਰੀ ਮਦਰ ਨੇ ਮੈਨੂੰ ਦਿੱਤੀ ਸੀ ਕਿ ਬੇਟਾ ਜਾ ਦੁਨੀਆ ਘੂਮ, ਕਿਸੇ ਚੀਜ਼ ਸੇ ਡਰਨਾ ਨਹੀਂ, ਐਕਸੀਡੈਂਟਸ do happen, ਹੁੰਦੇ ਐਕਸੀਡੈਂਟ, ਬਟ ਆਪਦੀ ਜ਼ਿੰਦਗੀ ਨਹੀਂ ਛੱਡ ਦੇਣੀ। ਸੋ I think ਉਹ ਵੀ ਤਾਂ ਲੋਕ ਨੇ। How come so much difference? I know ਸਾਡਾ ਕਲਚਰ ਬਹੁਤ ਜ਼ਿਆਦਾ ਵੈਲਿਊ ਹੋਲਡ ਕਰਦਾ ਹੈ, ਲਾਜ ਸ਼ਰਮ ਸਾਡੇ ਕਲਚਰ 'ਚ ਬਹੁਤ ਹੈ।
ਸੋ ਇਹ ਗੱਲਬਾਤ ਹੋਣ ਤੋਂ ਬਾਅਦ ਸਾਡੇ ਪੰਜਾਬੀ ਬਹੁਤ ਜ਼ਿਆਦਾ ਵਿਰੋਧ ਕਰ ਰਹੇ ਨੇ Tania ਦਾ। ਪਰ Tania ਇੱਥੇ ਕੀ ਕਹਿਣਾ ਚਾਹੁੰਦੀ ਸੀ, ਇਸ ਗੱਲ ਦਾ ਜ਼ਿਕਰ ਸਰਦਾਰ ਟੇਕ ਵਾਲੇ ਨੇ ਦੁਬਾਰਾ ਇੱਕ ਵੀਡੀਓ ਬਣਾ ਕੇ ਕੀਤਾ ਹੈ ਤੇ ਉਹਨਾਂ ਲੋਕਾਂ ਦੀ ਲਾਹ ਵੀ ਕੀਤੀ ਹੈ ਜੋ ਇਸ ਵੀਡੀਓ ਨੂੰ ਗਲਤ ਤਰੀਕੇ ਨਾਲ ਵਾਇਰਲ ਕਰ ਰਹੇ ਨੇ। ਸਰਦਾਰ ਟੇਕ ਇੱਥੇ ਇਹ ਗੱਲ ਦੱਸ ਰਿਹਾ ਹੈ ਕਿ ਇਹ ਜੋ ਬੁੱਕ ਜਿਸ ਬਾਰੇ Tania ਨੇ ਜ਼ਿਕਰ ਕੀਤਾ ਹੈ, ਇਹ ਇੰਡੀਆ ਦੀ ਹੀ ਇੱਕ ਮਹਿਲਾ ਨੇ ਲਿਖੀ ਹੋਈ ਹੈ। ਬੁੱਕ ਦਾ ਨਾਮ ਹੈ ਆਜ਼ਾਦੀ ਮੇਰਾ ਬ੍ਰਾਂਡ ਤੇ ਲਿਖੀ ਹੋਈ ਹੈ ਅਨੁਰਾਧਾ ਬੈਨੀਵਾਲ ਨੇ, ਜਿਸ ਵਿੱਚ ਅਨੁਰਾਧਾ ਜੀ ਲਿਖਦੇ ਆ ਕਿ ਮਾਰਲੁਸ ਨਾਮ ਦੀ ਕੁੜੀ ਜੋ ਇੱਕ ਇੰਡੀਆ ਘੁੰਮਣ ਆਈ ਸੀ, ਉਸ ਦੀ ਮਾਂ ਨੇ ਉਹਨੂੰ ਕਾਫੀ ਸਲਾਹਾਂ ਦਿੱਤੀਆਂ ਸੀ ਤੇ ਇਹ ਸਲਾਹ ਵੀ ਦਿੱਤੀ ਸੀ ਕਿ ਦੁਨੀਆ ਬਹੁਤ ਤਰ੍ਹਾਂ ਦੀ ਏ, ਇੱਥੇ ਤਰ੍ਹਾਂ ਤਰ੍ਹਾਂ ਦੇ ਕੁੱਤੇ ਲੋਕ ਵੀ ਰਹਿੰਦੇ ਆ, ਤੂੰ ਉਹਨਾਂ ਤੋਂ ਬਚ ਕੇ ਰਹੀਂ, ਪਰ ਜੇ ਕਿਤੇ ਇਹੋ ਜਿਹਾ ਐਕਸੀਡੈਂਟ ਹੋ ਜਾਵੇ ਵੀ ਤੇਰਾ ਰੇਪ ਹੋ ਜਾਵੇ ਤਾਂ ਤੂੰ ਆਪਣੀ ਜ਼ਿੰਦਗੀ ਖਤਮ ਨਾ ਕਰ ਦੇਈਂ, ਤੂੰ ਆਹ ਗੋਲੀ ਰੱਖ i pill ਤੇ ਇਹਨੂੰ ਖਾ ਲਵੀਂ। ਉਸਦੀ ਮਾਂ ਨੇ ਕਿਹਾ ਵੀ ਰੇਪ ਇੱਕ ਐਕਸੀਡੈਂਟ ਆ ਜੋ ਨਹੀਂ ਹੋਣਾ ਚਾਹੀਦਾ, ਲੇਕਿਨ ਜੇ ਹੋ ਜਾਂਦਾ ਏ ਤਾਂ ਸ਼ਰਮ ਨਾ ਕਰੋ, ਉਸ ਤੋਂ ਘਬਰਾਓ ਨਾ, ਤੂੰ ਇਹ ਗੋਲੀ ਖਾ ਲਈਂ ਤੇ ਬਚ ਜਾਵੀਂ। ਸੋ ਇਹ ਕਹਿਣਾ ਚਾਹੁੰਦੀ ਸੀ Tania ਕਿ ਉਸਨੇ ਇੱਕ ਬੁੱਕ ਰੀਡ ਕੀਤੀ, ਉਹਦੇ ਵਿੱਚ ਉਹਦੀ ਮਾਂ ਨੇ ਆਪਣੀ ਬੱਚੀ ਨਾਲ ਇਹ ਗੱਲਾਂ ਕੀਤੀਆਂ, ਉਹਨੂੰ ਸਮਝਾਇਆ ਵਾ ਕਿ ਦੁਨੀਆ ਤੋਂ ਕਿਵੇਂ ਬਚਣਾ ਤੇ ਕਿਵੇਂ ਆਪਣਾ ਬਚਾਅ ਕਰਨਾ। ਸੋ ਇੱਕ ਤਰੀਕੇ ਨਾਲ Tania ਐਗਜ਼ਾਮਪਲ ਦੇ ਰਹੀ ਸੀ ਵੀ ਮਾਵਾਂ ਆਪਣੇ ਬੱਚਿਆਂ ਨਾਲ ਇਵੇਂ ਖੁੱਲ੍ਹ ਕੇ, ਉਹਨਾਂ ਨੂੰ ਖੁੱਲ੍ਹ ਕੇ ਗੱਲ ਦੱਸ ਰਹੀਆਂ ਵਾ। ਸੋ ਸਾਡੇ ਲੋਕਾਂ ਨੂੰ ਵੀ ਥੋੜ੍ਹੀ ਆਪਣੀ ਸੋਚ ਐਡਵਾਂਸ ਕਰਨੀ ਚਾਹੀਦੀ ਏ। ਸੋ ਬਾਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟਾਂ 'ਚ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।